ਸਭ ਤੋਂ ਵਧੀਆ ਮੇਨ ਗੱਲ ਆਪਣੀ ਹੋਈ, ਅੱਜ ਆਪਣੀ ਜਿੰਮ ਦਾ ਬਰਥਡੇ, ਆਪਣੇ ਜਿੰਮ ਨੂੰ ਪੂਰੇ 2 ਸਾਲ ਹੋ ਗਏ। ਤੇ ਉਹਦੀ ਆਪਾਂ ਸੰਧ ਇੱਕ ਪ੍ਰੋਗਰਾਮ ਰੱਖਿਆ ਸੀਗਾ ਫਿਟਨੈਸ ਟੈਸਟ, ਠੀਕ ਹੈ। ਉਹਨੂੰ ਆਪਾਂ ਤਿੰਨ ਕੈਟੇਗਰੀ ਵਿੱਚ ਐਡਵਾਂਸ ਕੀਤਾ, ਡਿਵਾਈਡ ਕੀਤਾ, ਜਿਹਦੇ ਐਡਵਾਂਸ ਵੀ ਆ, ਬਿਗਨਰ ਆ ਤੇ ਕਾਰਡੀਓ ਵਾਲਾ ਵੀ ਆ, ਠੀਕ ਆ। ਉਹਦਾ ਆਪਾਂ ਟੈਸਟ ਕਰਨੇ ਆ, ਠੀਕ ਆ।
ਨਹੀਂ ਲਾਉਣਾ।
ਹਾਂ,
ਕਿਸੇ ਤੋਂ ਘੱਟ ਲੱਗਦੀ ਆ, ਉਹ ਆਪਦਾ ਇੰਪਰੂਵਮੈਂਟ ਕਰੂਗਾ, ਹੌਸਲਾ ਦੇਣਾ, ਠੀਕ ਹੈ ਨਾ?
ਹੌਸਲਾ ਦੇਣਾ, ਮੇਨ ਵੱਧ ਤੋਂ ਵੱਧ ਹੌਸਲਾ ਰੱਖਣਾ, ਠੀਕ ਆ।
ਉਹ ਇੱਥੇ
ਹਾਂ, ਵੀ ਇਹ ਨਹੀਂ ਹੈਗਾ ਵੀ ਉਹਨੇ 5 ਲਾ ਤੇ ਉਹ ਚੀਜ਼ ਨਹੀਂ ਰੱਖਣੀ, ਆਪਣਾ ਕਿਸੇ ਨਾਲ ਕੰਪੀਟੀਟਰ ਨਹੀਂਗਾ।
ਸਤਿ ਸ਼੍ਰੀ ਅਕਾਲ ਜੀ, JVS times ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਦਰਸ਼ਕੋ, ਇਸ ਵਕਤ ਮੈਂ ਨਿਹਾਲ ਸਿੰਘ ਵਾਲਾ ਦੀ ਨਾਮਵਰ EKAM GYM ਦੇ ਵਿੱਚ ਮੌਜੂਦ ਹਾਂ, ਜਿਸ ਨੇ ਅੱਜ 2 ਸਾਲ ਪੂਰੇ ਕੰਪਲੀਟ ਕਰ ਲਏ ਆ। ਤੁਸੀਂ ਬੈਕ ਸਾਈਡ ਦੇਖ ਸਕਦੇ ਹੋ ਕਿ ਜਿਮ ਦੇ ਓਨਰ ਬਾਈ ਗੁਰਪ੍ਰੀਤ ਗੋਪੀ ਔਰ ਪ੍ਰੋਫੈਸ਼ਨਲ ਕੋਚ, ਪ੍ਰੋਫੈਸ਼ਨਲ ਟ੍ਰੇਨਰ ਬਾਈ ਮਨਜਿੰਦਰ ਸਿੰਘ ਭੋਲਾ ਅੱਜ ਤਮਾਮ ਜਿਹੜੇ ਵੀ ਇੱਥੇ ਮੈਂਬਰ ਆ EKAM GYM ਦੇ, ਉਹਨਾਂ ਦੇ ਵਿੱਚ ਕੰਪੀਟੀਸ਼ਨ ਕਰਵਾਇਆ ਜਾ ਰਿਹਾ। 2 ਸਾਲਾਂ ਦੇ ਵਿੱਚ ਜਿਹੜੇ ਵੀ ਨੌਜਵਾਨ ਨੇ ਜੋ ਫਿਟਨੈਸ ਪ੍ਰਾਪਤ ਕੀਤੀ ਹੈ ਇੱਥੋਂ, ਉਸ ਨੂੰ ਲੈ ਕੇ ਛੋਟੇ ਛੋਟੇ ਕੰਪੀਟੀਸ਼ਨ ਕਰਵਾਏ ਜਾ ਰਹੇ ਆ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਤਮਾਮ ਜਿਹੜੇ ਮੈਂਬਰ ਆ EKAM GYM ਦੇ ਇਸ ਵਕਤ ਵੱਖਰੇ ਵੱਖਰੇ ਕੰਪੀਟੀਸ਼ਨ ਦੇ ਵਿੱਚ ਜਿਹੜਾ ਹੈਗਾ ਜ਼ੋਰ ਅਜ਼ਮਾਇਸ਼ ਕਰ ਰਹੇ ਨੇ ਤੇ ਜਿਹੜਾ ਵੀ ਜੇਤੂ ਰਹੂਗਾ ਉਸ ਨੂੰ ਸਨਮਾਨ ਵੀ ਕੀਤਾ ਜਾਊਗਾ ਉਸਦਾ। ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਵੱਖਰੇ ਵੱਖਰੇ ਕੰਪੀਟੀਸ਼ਨ ਆ, ਉਹਨਾਂ ਦੇ ਵੱਖਰੇ ਵੱਖਰੇ ਜਿਹੜੇ ਮੈਂਬਰ ਆ ਉਹ ਆਪੋ ਆਪਣੇ ਜਿਹੜੇ ਕੰਪੀਟੀਸ਼ਨ ਦੇ ਵਿੱਚ ਜ਼ੋਰ ਅਜ਼ਮਾਇਸ਼ ਕਰ ਰਹੇ ਆ। ਔਰ ਉੱਪਰ ਬਾਈ ਗੁਰਪ੍ਰੀਤ ਗੋਪੀ ਉਹ ਵੀ ਪ੍ਰੈਕਟਿਸ ਕਰਵਾ ਰਹੇ ਨੇ, ਕਿਉਂਕਿ ਵੱਖਰੇ ਵੱਖਰੇ ਕੰਪੀਟੀਸ਼ਨ ਦਿੱਤੇ ਗਏ ਆ ਤੇ ਅੱਜ EKAM GYM ਨੂੰ ਪੂਰੇ 2 ਸਾਲ ਹੋ ਗਏ ਆ ਤੇ EKAM GYM ਦਾ ਅੱਜ ਜਨਮ ਦਿਨ ਵੀ ਆ। ਤਮਾਮ ਮੈਂਬਰ ਆ ਜਿੰਨੇ ਵੀ, ਉਹਨਾਂ ਦੇ ਵਿੱਚ ਕੰਪੀਟੀਸ਼ਨ ਰੱਖੇ ਗਏ ਆ ਤੇ ਵੱਖਰੀਆਂ ਵੱਖਰੀਆਂ ਜਿਹੜੀਆਂ ਐਕਸਰਸਾਈਜ਼ ਦਿੱਤੀਆਂ ਗਈਆਂ ਨੇ, ਵੱਖਰੇ ਵੱਖਰੇ weight ਚੱਕਣ ਨੂੰ ਲੈ ਕੇ ਲਾ ਲਓ। ਤੁਸੀਂ ਦੇਖ ਸਕਦੇ ਹੋ ਕਿ ਦੋ ਨੌਜਵਾਨ ਹੈਗੇ, ਉਹਨਾਂ ਦੇ ਵਿੱਚ ਕੰਪੀਟੀਸ਼ਨ ਕਰਵਾਇਆ ਜਾ ਰਿਹਾ। ਇਹ ਜਿਹੜਾ ਦ੍ਰਿਸ਼ ਹੈ ਇਹ ਉੱਪਰਲੀ ਸਾਈਡ ਦਾ ਹੈਗਾ ਤੇ ਜਿਹੜੇ ਵੀ ਜੇਤੂ ਰਹਿਣਗੇ ਉਹਨਾਂ ਦੇ ਵਿੱਚ ਉਹਨਾਂ ਨੂੰ ਸਨਮਾਨ ਕੀਤਾ ਜਾਊਗਾ, ਚਾਹੇ ਤਗਮੇ ਦੇ ਨਾਲ ਚਾਹੇ ਕਿਸੇ ਟਰਾਫੀ ਦੇ ਨਾਲ। ਸਰ, 2 ਸਾਲ EKAM GYM ਨੂੰ ਕੰਪਲੀਟ ਹੋ ਚੁੱਕੇ ਆ ਤੇ ਮੈਨੂੰ ਲੱਗਦਾ ਕਿ ਨਿਹਾਲ ਸਿੰਘ ਵਾਲੇ ਦੇ ਵਿੱਚ ਪਹਿਲੀ ਅਜਿਹੀ ਜਿਮ ਆ ਜਿਹੜੇ ਕੋਚ ਲਾ ਲਓ ਜਾਂ ਇੱਥੋਂ ਦੇ ਓਨਰ ਲਾ ਲਓ, ਤੁਸੀਂ ਸਨਮਾਨ ਕਰਦੇ ਹੋ ਨੌਜਵਾਨਾਂ ਦਾ। ਅੱਜ ਵੀ ਵੱਖ-ਵੱਖ ਕੰਪੀਟੀਸ਼ਨ ਕੀਤੇ ਗਏ, ਨੌਜਵਾਨਾਂ ਨੂੰ ਉਤਸ਼ਾਹਿਤ ਕੀਤਾ ਗਿਆ ਮੈਡਲ ਪਾ ਕੇ। ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ JVS ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਆਪਾਂ ਬਹੁਤ ਟਾਈਮ ਤੱਕ ਦੂਜੇ ਨਾਲ ਜੁੜੇ ਹੋਏ ਹਾਂ, ਠੀਕ ਹੈ। ਨੰਬਰ 2 ਤੇ ਗੱਲ ਆ ਜਾਂਦੀ ਆ ਵੀ ਜੇ EKAM GYM ਪਰਿਵਾਰ ਨੂੰ 2 ਸਾਲ ਕੰਪਲੀਟ ਹੋ ਚੁੱਕੇ ਆ, ਠੀਕ ਆ। ਇਹਨਾਂ 2 ਸਾਲ ਦਾ ਜਿਹੜਾ ਸਫ਼ਰ ਸੀ ਬਹੁਤ ਵਧੀਆ ਰਿਹਾ, ਬਹੁਤ ਕਲਾਇੰਟ ਜੁੜੇ, ਯਾਨੀ ਕਿ ਕਹਿਣ ਦਾ ਮਤਲਬ ਇਹ ਦੱਸਦੇ ਵੀ ਬਹੁਤ ਨਵੀਆਂ ਚੀਜ਼ਾਂ ਸਿੱਖਣ ਨੂੰ ਵੀ ਮਿਲੀਆਂ, ਬਹੁਤ ਚੀਜ਼ ਐਕਟੀਵੇਸ਼ਨ ਵੀ ਬਣੀਆਂ ਇਹਦੇ 'ਚ। ਨੰਬਰ ਆ ਗਈ ਗੱਲ ਜੇ ਸਨਮਾਨ ਦੀ ਗੱਲ, ਦੇਖੋ ਪਲੇਅਰ ਕਿਸੇ ਵੀ ਫੀਲਡ ਦਾ ਹੋਵੇ ਉਹ ਸਨਮਾਨਯੋਗ ਹੀ ਹੁੰਦਾ ਗਾ, ਠੀਕ ਆ। ਜਿਮ ਚੱਲ ਇੱਕ ਅਸੀਂ ਇੱਕ ਜਿਮ ਦੇ ਵੱਲੋਂ ਇੱਕ ਨਿੱਕੀ ਜਿਹੀ ਕੋਸ਼ਿਸ਼ ਕਰਦੇ ਹੁੰਦੇ ਆ ਵੀ ਇੱਕ ਹੌਸਲਾ ਬਣਿਆ ਰਵੇ, ਬੰਦਾ ਗੇਮ ਨਾਲ ਟੁੱਟੇ ਨਾ, ਕਿਉਂਕਿ ਇਹ ਚੀਜ਼ਾਂ ਆਪਾਂ ਦੇਖਦੇ ਵੀ ਆ ਰਹੇ ਆ ਵੀ ਪਲੇਅਰ ਟੁੱਟ ਕੇ ਉਹਦੇ ਜਿਹੜੇ ਸੁਪਨੇ ਹੁੰਦੇ ਆ ਉਹ ਟੁੱਟ ਜਾਂਦੇ ਆ, ਫਿਰ ਉਹ ਗਲਤ ਪਾਸੇ ਨੂੰ ਜਾਂਦਾ। ਅਸੀਂ ਇੱਕ ਸਪੋਰਟ ਐਜ ਸਪੋਰਟ ਮੰਨ ਲਓ, ਕਹਿ ਲਓ ਜਾਂ ਰਿਸਪੈਕਟ ਮੰਨ ਲਈਏ ਆਪਾਂ ਵੀ ਉਹ ਇੱਕ ਪਲੇਅਰ ਦਾ ਸਨਮਾਨ ਹੀ ਹੁੰਦਾ ਜਿਹੜਾ ਆਪਾਂ ਕਰਦੇ ਹਾਂ ਜਿਮ ਦੇ ਤੌਰ ਤੇ।
ਜਿਹੜਾ ਮਨਜਿੰਦਰ ਜੀ ਕੰਪੀਟੀਸ਼ਨ ਕਰਵਾਇਆ ਗਿਆ, ਉਸ ਦਾ ਕੀ ਕਾਰਨ ਸੀ ਮੇਨ?
ਇਹ ਕੰਪੀਟੀਸ਼ਨ ਨਹੀਂ ਕਹਿ ਸਕਦੇ, ਇਹ ਇੱਕ ਫਿਜ਼ੀਕਲੀ ਮੈਂਟਲੀ ਟੈਸਟ ਸੀਗਾ ਜਿਹੜੇ ਬੰਦੇ ਜਿਹੜੇ ਪੁਰਾਣੇ ਕਲਾਇੰਟ ਜੁੜੇ ਹੋਏ ਸੀ, ਕਿਉਂਕਿ ਉਹਨੂੰ ਤਿੰਨ ਡਿਵਾਈਡ ਹਿੱਸਿਆਂ ਵਿੱਚ ਕਰਕੇ ਕੀਤਾ ਗਿਆ। ਜਿਹੜੇ ਐਡਵਾਂਸ ਲੈਵਲ ਦੇ ਵਿੱਚ ਸੀ, ਜਿਹੜੇ ਬੰਦਿਆਂ ਨੂੰ ਜੁੜਿਆਂ ਨੂੰ 2 ਸਾਲ ਦੇ ਲਗਭਗ ਹੋ ਗਿਆ ਜਾਂ ਪਹਿਲਾਂ ਬਹੁਤ ਵੱਧ ਟਾਈਮ ਹੋ ਗਿਆ, ਉਹ ਇੱਕ ਫਿਜ਼ੀਕਲ ਟੈਸਟ ਹੁੰਦਾਗਾ। ਜਿਵੇਂ ਬਾਡੀ ਆਟੋਨਮੀ ਦਾ ਹਿਸਾਬ ਲਾ ਲਈਏ ਆਪਾਂ ਵੀ ਉਹਨਾਂ ਦੀ ਜੁਆਇੰਟ ਹੈਲਥ, ਉਹਨਾਂ ਦੀ ਬਾਡੀ ਲੈਂਗੁਏਜ ਜਾਂ ਮਸਲ ਦੀ ਜਿਹੜੀ ਹੈਲਥ ਆ ਗਈ, ਮਸਲ ਮੈਮਰੀ ਹੈਗੀ, ਉਹਨੂੰ ਇੱਕ ਕਿੰਨੀ ਕੁ ਸਪੋਰਟ ਆ ਗਈ ਵੀ ਉਹ ਜੁੜੇ ਆ ਰਹੇ ਆ, ਬਾਕੀ ਉਹ ਵਰਕਆਊਟ ਨਾਲ ਜੁੜੇ ਹੋਏ ਆ। ਕਿਉਂਕਿ ਜਿਮ ਦਾ ਮੇਨ ਕੰਮ ਇਕੱਲਾ ਫਿਜ਼ੀਕਲੀ ਨਹੀਂ ਹੁੰਦਾ, ਮੈਂਟਲੀ ਵੀ ਹੁੰਦਾ ਹੈਗਾ, ਠੀਕ ਆ। ਜਿਹੜੇ 2 ਸਾਲ ਹੋਣ ਤੇ ਇੱਕ ਜਰੀਆ ਹੀ ਸੀ ਵੀ 2 ਸਾਲ ਕੰਪਲੀਟ ਹੋਣ ਤੇ ਜਿਹੜੇ ਜੁੜੇ ਉਹਨਾਂ ਨੂੰ ਨਾਲ ਜੋੜ ਕੇ ਕੰਪੀਟ ਕਰਾਇਆ ਗਿਆ ਤੇ ਨਾਲ ਸਨਮਾਨ ਕੀਤਾ ਗਿਆ। ਉਹ ਇੱਕ ਫਿਜ਼ੀਕਲ ਟੈਸਟ ਸੀਗਾ, ਇਹ ਕੰਪੀਟੀਸ਼ਨ ਨਹੀਂ ਸੀ।
ਕਿਸ ਤਰ੍ਹਾਂ ਦੇ ਜਿਹੜੇ ਚੈਲੰਜ ਦਿੱਤੇ ਗਏ ਜਾਂ ਐਕਸਰਸਾਈਜ਼ ਕਰਵਾਈਆਂ ਗਈਆਂ?
ਚੈਲੰਜ ਮੋਸਟਲੀ ਜਿਹੜੀਆਂ ਐਕਸਰਸਾਈਜ਼ ਰਿਲੇਟਿਵ ਹੀ ਸੀ, ਬਾਡੀ ਨਾਲ ਰਿਲੇਟਿਵ ਐਕਸਰਸਾਈਜ਼ ਹੀ ਸੀ, ਜਿਹੜੀਆਂ ਆਪਣੀਆਂ ਨਾਰਮਲ ਐਜ ਰੂਟੀਨ ਦੇ ਵਿੱਚ ਹੁੰਦੀਆਂ ਹੀ ਜਿਮ ਦੇ ਵਿੱਚ, ਮੋਸਟਲੀ ਉਹੀ ਟੈਸਟ ਸੀਗੇ। ਉਹ ਬਾਡੀ ਦੇ ਪਾਰਟਸ ਡਿਵਾਈਡ ਕਰਕੇ ਕੀਤੇ ਗਏ ਸੀਗੇ, ਉਹਨਾਂ ਨੂੰ ਕਰਵਾਇਆ ਗਿਆ। ਉਹਨਾਂ ਵਿੱਚ ਉਹਨਾਂ ਨੂੰ ਚੈਲੰਜ ਦਿੱਤੇ ਗਏ ਵੀ ਮੋਸਟਲੀ ਜਿਹੜੇ ਕਲਾਇੰਟ ਆ ਉਹਨੇ ਦੋ ਐਕਸਰਸਾਈਜ਼ਾਂ ਬਾਡੀ ਨਾਲ ਰਿਲੇਟਿਵ ਕਰਨੀਆਂ ਨੇ। ਜਿਵੇਂ ਫੋਰ ਐਗਜ਼ਾਮਪਲ ਹੁਣ ਕਹਿ ਦਿੰਦਾ ਵੀ ਇੱਕ ਸ਼ੋਲਡਰ ਪ੍ਰੈਸ ਹੋ ਗਈ, ਡੈਡ ਲਿਫਟ ਹੋ ਗਈ, ਉਹ ਫ੍ਰੀ ਵੇਟ ਐਕਸਰਸਾਈਜ਼ ਸੀਗੀਆਂ ਲਗਭਗ, ਜਿਹੜੀਆਂ ਆਪਾਂ ਫ੍ਰੀ 45 LB ਬਾਰ ਤੇ ਕਰਦੇ ਹਾਂ, ਡੇਲੀ ਕਰਦੇ ਹਾਂ ਆਪਾਂ, ਉਹ ਐਕਸਰਸਾਈਜ਼ਾਂ ਸੀ।
ਇਹ ਦੇਖਿਆ ਕਿ ਕਾਫੀ ਗਿਣਤੀ ਦੇ ਪ੍ਰੋਫੈਸ਼ਨਲ ਵੀ ਆਏ ਹੋਏ ਸੀਗੇ ਤੇ ਉਹਨਾਂ ਦਾ ਵੀ ਸਨਮਾਨ ਕੀਤਾ ਗਿਆ। ਕੀ ਲੱਗਦਾ ਕਿ ਅਜਿਹੇ ਉਪਰਾਲੇ ਕਰਨ ਦੇ ਨਾਲ ਜਿਹੜੀ ਰੌਚਕਤਾ ਹੋਰ ਵਧੇਗੀ ਸਿਹਤ ਨੂੰ ਲੈ ਕੇ?
ਹਾਂ ਬਿਲਕੁਲ, ਜਦੋਂ ਕੋਈ ਵੀ ਚੀਜ਼ ਕੋਈ ਮੰਨ ਕੇ ਚਲੋ ਕੋਈ ਬੱਚਾ ਨਵਾਂ ਜੁੜਦਾ ਨਾਲ ਆਪਣੇ ਜਿਮ ਦੇ ਨਾਲ ਐਕਸਰਸਾਈਜ਼ ਸਟਾਰਟ ਕਰਦਾ, ਉਹ ਪਹਿਲਾਂ ਕਨਫਿਊਜ਼ ਹੁੰਦਾ ਗਾ, ਕਿਉਂਕਿ ਅੱਜ ਕੱਲ੍ਹ ਜਿਹੜੀ ਆਪਣੀ ਸੋਸ਼ਲ ਮੀਡੀਆ, ਕੋਈ YouTube ਜਾਂ ਕੁਛ ਵੀ ਮੰਨ ਲਓ, ਉਹ 'ਤੇ ਉਹ ਗੁੰਮਰਾਹ ਬਹੁਤ ਆ, ਕਿਉਂਕਿ ਉਹ 'ਤੇ ਉਹ ਬਿਨਾਂ ਨੌਲੇਜ ਜਾਂ ਬਿਨਾਂ ਸਰਟੀਫਿਕੇਸ਼ਨ ਜਾਂ ਕੋਈ ਵੀ ਉਹ ਤੋਂ ਬਿਨਾਂ ਉਹ ਕਹਿ ਦਈਏ ਗੁੰਮਰਾਹ ਹੋਇਆ ਹੋਇਆ, ਉਹਨੂੰ ਪਤਾ ਨਹੀਂ ਲੱਗ ਰਿਹਾ ਹੁੰਦਾ। ਜਦੋਂ ਉਹ ਜਿਮ ਦੇ ਵਿੱਚ ਆਉਂਦਾ ਹੈਗਾ ਤਾਂ ਉਹਨੂੰ ਸਭ ਤੋਂ ਪਹਿਲਾਂ ਉਹਨੂੰ ਗਾਈਡਲਾਈਨ ਜ਼ਰੂਰੀ ਹੁੰਦੀ ਹੈ। ਇਹਦੇ ਜਿਹੜਾ ਕੰਪੀਟੀਸ਼ਨ ਦਾ ਉਹਨਾਂ ਨੂੰ ਦਿਖਾਉਣ ਦਾ ਜਾਂ ਇਹਨਾਂ ਨੂੰ ਇੱਕ ਟੈਸਟ ਹੋਣ ਦਾ ਮਤਲਬ ਇਹੀ ਸੀ ਵੀ ਲਗਭਗ ਬਾਡੀ ਦੀਆਂ ਐਕਸਰਸਾਈਜ਼ਾਂ ਇਦਾਂ ਦੀਆਂ ਹੀ ਹੁੰਦੀਆਂ ਨੇ ਜਿਹੜੀਆਂ ਤੁਸੀਂ ਰੂਟੀਨ ਵਿੱਚ ਕਰਦੇ ਹੋ, ਬਸ ਇਹ ਤੋਂ ਉੱਪਰ ਕੁਝ ਨਹੀਂ ਹੁੰਦਾ ਗਾ।
ਇਹ ਪਿੰਡਾਂ ਦੇ ਨੌਜਵਾਨ ਆ ਜਿਹੜੇ EKAM GYM ਨੂੰ ਜੁਆਇਨ ਕਰਦੇ?
ਇਹ ਦੇਖੋ, ਜੁਆਇੰਟ ਜਿਹੜੇ ਕਰਨ ਵਾਲੇ ਜਿੰਮ ਪਿੰਡਾਂ ਦੇ ਲਗਭਗ ਜਿਹੜੇ ਨਿਹਾਲ ਸਿੰਘ ਦੇ ਨਾਲ ਨਾਲ ਪਿੰਡ ਲੱਗਦੇ ਆ, ਲਗਭਗ ਸਾਰੇ ਉੱਥੋਂ ਹੀ ਆਉਂਦੇ ਆ। ਜ਼ਿਆਦਾ ਨਹੀਂ, ਮੈਂ ਡਿਸਟੈਂਸ ਤੋਂ ਦੂਰ ਤੋਂ ਨਹੀਂ ਹੈਗੇ ਕੋਈ, ਲਗਭਗ ਨਿਹਾਲ ਸਿੰਘ ਵਾਲਿਆਂ ਦੇ ਨੇੜੇ ਨੇੜੇ ਪਿੰਡ ਜਿਹੜੇ ਲੱਗਦੇ 12-13 ਕਿਲੋਮੀਟਰ ਦੇ ਲਗਭਗ ਏਰੀਏ ਜਿਹੜੇ ਪਿੰਡ ਪੈਂਦੇ ਆ, ਉੱਥੇ ਹੀ ਆਉਂਦੇ ਆ।
ਕਾਫੀ ਨੌਜਵਾਨ ਆ ਜੀ ਸਿਹਤ ਨੂੰ ਲੈ ਕੇ EKAM GYM ਦੀਆਂ ਫੈਸਿਲਿਟੀਜ਼ ਲੈਣਾ ਚਾਹੁੰਦੇ ਨੇ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਿਹਤ ਨੂੰ ਲੈ ਕੇ?
ਦੇਖੋ, ਸਿਹਤ ਲਈ ਕੋਈ ਸੁਨੇਹਾ ਦੇਣ ਦੀ ਲੋੜ ਨਹੀਂ ਹੁੰਦੀ। ਦੇਖੋ, ਸਰੀਰ ਆ, ਸਰੀਰ ਜਿੰਨਾ ਟਾਈਮ ਤੁਹਾਡਾ ਸਾਥ ਦਿੰਦਾ ਓਨਾ ਟਾਈਮ ਤੁਸੀਂ ਚੱਲਦੇ ਫਿਰਦੇ ਹੋ। ਜਦੋਂ ਉਹਨੇ ਜਵਾਬ ਦੇਤਾ ਤਾਂ ਤੁਹਾਨੂੰ ਡਿਪੈਂਡ ਹੋਣਾ ਹੀ ਪੈਣਾ। ਇਹ ਤੋਂ ਪਹਿਲਾਂ ਕਿ ਤੁਸੀਂ ਕਿਸੇ ਹੋਰ ਚੀਜ਼ ਤੇ ਡਿਪੈਂਡ ਹੋ ਜਾਓ, ਤਾਂ ਆਪਣੇ ਸਰੀਰ ਨੂੰ, ਆਪਣੀ ਬਾਡੀ ਨੂੰ ਸੰਭਾਲ ਕੇ ਰੱਖੋ, ਠੀਕ ਹੈ, ਤਾਂ ਕਿ ਤੁਹਾਨੂੰ ਆਨ ਫਿਊਚਰ ਦੇ ਵਿੱਚ ਇਹ ਚੀਜ਼ ਦੀ ਲੋੜ ਨਾ ਪਵੇ ਕਿ ਤੁਸੀਂ ਬਿਮਾਰੀਆਂ ਨਾਲ ਘਿਰ ਜਾਓ।
ਬਾਕੀ ਜਿਮ ਦੇ ਜਿੰਨੇ ਵੀ ਮੈਂਬਰ ਆ ਜਿਹੜੇ ਜੁੜੇ ਹੋਏ ਆ, ਬਾਕੀ ਬਾਈ ਗੋਪੀ ਹੋ ਗਿਆ, ਬਾਕੀ ਜਿੰਨੇ ਵੀ ਸਾਡੇ ਜਿਮ ਦੇ ਨਾਲ ਮੈਂਬਰ ਜਿਹੜੇ ਸਾਡੇ ਨਾਲ ਸਪੋਰਟ ਕਰਦੇ ਆ ਸਾਨੂੰ, ਉਹਨਾਂ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਜਿਮ ਦੇ 2 ਸਾਲ ਪੂਰੇ ਹੋ ਗਏ। ਜਿਮ ਫੈਮਿਲੀ 2 ਸਾਲ ਕੰਪਲੀਟ ਕਰਨ ਤੋਂ ਬਾਅਦ ਤੀਜੇ ਸਾਲ ਦੇ ਵਿੱਚ ਐਂਟਰ ਹੋ ਚੁੱਕੀ ਆ। ਇਹ ਸਾਲ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਵੀ ਹੋਰ ਜਿਹੜੀਆਂ ਸਹੂਲਤਾਂ ਨੇ ਜਿਮ ਦੇ ਵਿੱਚ ਦਿੱਤੀਆਂ ਜਾਣ।
ਅਸੀਂ ਪਿਛਲੇ 2 ਸਾਲ ਤੋਂ ਏਕਮ ਜਿਮ ਦੇ ਵਿੱਚ ਆ ਰਹੇ ਹਾਂ। ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਏਕਮ ਜਿਮ ਨੂੰ ਵਧਾਈ ਦੇਣਾ ਚਾਹਾਂਗੀ ਕਿ ਇਹਨਾਂ ਨੇ ਆਪਣੇ 2 ਸਾਲ ਕੰਪਲੀਟ ਕੀਤੇ ਆ ਸਕਸੈਸਫੁਲੀ ਤੇ ਬਹੁਤ ਵਧੀਆ ਟ੍ਰੇਨਰ ਨੇ Gurpreet Gopi sir, Bhola sir, ma'am Sukh ma'am, ਤੇ ਇਹਨਾਂ ਨੇ ਸਾਰਿਆਂ ਨੇ ਬਹੁਤ ਵਧੀਆ ਮਤਲਬ ਕਿ ਟ੍ਰੇਨਿੰਗ ਦਿੱਤੀ ਹੈ। ਬਹੁਤ ਵਧੀਆ ਰਿਜ਼ਲਟ ਹੈ। ਮੈਂ ਚਾਹੁੰਦੀ ਹਾਂ ਕਿ ਇਹ ਜਿਮ ਦਿਨ ਰਾਤ ਚੌਗੁਣੀ ਤਰੱਕੀ ਕਰੇ।
ਹਾਂ, ਸਭ ਤੋਂ ਪਹਿਲਾਂ ਮੈਂ ਏਕਮ ਜਿਮ ਨੂੰ ਬਹੁਤ-ਬਹੁਤ ਲੱਖ ਲੱਖ ਵਧਾਈ ਦਿੰਦੀ ਆ। ਉਹਨਾਂ ਦਾ ਦੂਸਰਾ ਸਾਲ ਪੂਰਾ ਹੋ ਚੁੱਕਿਆ ਹੈ ਤੇ ਮੈਂ ਇੱਥੇ ਇਸ ਟਾਈਮ 2 ਵੀਕ ਤੋਂ ਹੀ ਜੁਆਇਨਿੰਗ ਕੀਤੀ ਹੋਈ ਆ, ਪਰ ਮੈਨੂੰ ਇੱਥੇ ਆ ਕੇ ਬਹੁਤ ਵਧੀਆ ਫੀਲ ਹੋਇਆ। ਬਹੁਤ ਵਧੀਆ ਸਟਾਫ ਆ, ਬਹੁਤ ਹੀ ਵਧੀਆ ਟ੍ਰੇਨਿੰਗ ਦਿੰਦੇ ਨੇ ਤੇ ਬਹੁਤ ਹੀ ਵਧੀਆ ਆਪਾਂ ਨੂੰ ਸਾਰਿਆਂ ਨੂੰ, ਲੇਡੀਜ਼ ਨੂੰ ਇੱਥੇ ਆ ਕੇ ਮਤਲਬ ਕਿ ਫੈਮਿਲੀ ਟਾਈਪ ਵੀ ਤੁਹਾਨੂੰ ਐਕਸਪੀਰੀਅੰਸ ਵਧੀਆ ਹੋਊਗਾ। ਤੁਸੀਂ ਇੱਥੇ ਆ ਕੇ ਆਪਣਾ ਐਕਸਪੀਰੀਅੰਸ ਕਰ ਸਕਦੇ ਹੋ ਤੇ ਮੈਂ ਚਾਹੁੰਦੀ ਹਾਂ ਤੁਸੀਂ ਸਾਰੇ ਹੀ ਏਕਮ ਜਿਮ ਦੇ ਵਿੱਚ ਵਿਜ਼ਿਟ ਜ਼ਰੂਰ ਕਰੋ ਤੇ ਆਪਣੀ ਫਿਟਨੈਸ ਨੂੰ ਲੈ ਕੇ ਇੱਥੇ ਟ੍ਰੇਨਿੰਗ ਜ਼ਰੂਰ ਲਵੋ।
ਜ਼ਿਆਦਾਤਰ ਲੜਕੀਆਂ ਦੇ ਵਿੱਚ ਹੈਜੀਟੇਸ਼ਨ ਹੁੰਦੀ ਆ ਸਿਹਤ ਨੂੰ ਲੈ ਕੇ ਵੀ ਜਿਮ ਜਾਵਾਂਗੇ, ਪਰ ਅਸੀਂ ਦੇਖਿਆ ਕਿ ਮੈਰਿਡ ਵੀ ਨੇ, ਉਹ ਜਿਮ ਜੁਆਇਨ ਕਰਦੇ ਨੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਲਈ?
ਮੇਰੇ ਮੁਤਾਬਿਕ ਤਾਂ ਇਸ ਜਿਮ ਦੇ ਵਿੱਚ ਕੋਈ ਵੀ ਇਦਾਂ ਦੀ ਪ੍ਰੋਬਲਮ ਨਹੀਂ ਹੋਊਗੀ ਤੇ ਦੂਸਰੀ ਗੱਲ ਇਹ ਆ, ਤੁਹਾਡੇ ਤੇ ਆਪਣੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਉਸ ਨੂੰ ਕਿਵੇਂ ਲੈਣਾ ਹੈ। ਜੇਕਰ ਤੁਸੀਂ ਆਪਣੀ ਫਿਟਨੈਸ ਨੂੰ ਲੈ ਕੇ ਇੱਥੇ ਆਓਗੇ ਤਾਂ ਤੁਹਾਨੂੰ ਇਹੀ ਮੋਟੀਵੇਸ਼ਨ ਮਿਲੂਗੀ ਕਿ ਤੁਸੀਂ ਆਪਣੀ ਫਿਟਨੈਸ ਤੇ ਧਿਆਨ ਦੇਣਾ ਹੈ, ਨਾ ਕਿ ਕਿਸੇ ਹੋਰ ਦੀਆਂ ਗੱਲਾਂ ਤੇ।
ਸਭ ਤੋਂ ਪਹਿਲਾਂ ਤਾਂ ਏਕਮ ਜਿਮ ਨੂੰ ਲੱਖ ਲੱਖ ਵਧਾਈ ਹੋਵੇ, ਇਹਨਾਂ ਦੇ 2 ਸਾਲ ਕੰਪਲੀਟ ਹੋ ਚੁੱਕੇ ਆ ਤੇ ਲੇਡੀਜ਼ ਨੂੰ ਵੀ ਇੱਥੇ ਆਉਣਾ ਚਾਹੀਦਾ ਆਪਣੀ ਹੈਲਥ ਨੂੰ ਲੈ ਕੇ। ਅੱਜ ਕੱਲ੍ਹ ਬਹੁਤ ਹੈਲਥ ਇਸ਼ੂ ਹੋ ਰਹੇ ਆ, ਉਹਨਾਂ ਦਾ ਧਿਆਨ ਰੱਖਦੇ ਹੋਏ ਲੇਡੀਜ਼ ਨੂੰ ਇੱਥੇ ਆਉਣਾ ਚਾਹੀਦਾ ਕਿਉਂਕਿ ਇੱਥੋਂ ਦਾ ਸਟਾਫ ਬਹੁਤ ਹੀ ਜ਼ਿਆਦਾ ਵਧੀਆ ਹੈ।
ਤੁਸੀਂ ਵੀ ਇੱਥੇ ਲਗਭਗ 2 ਸਾਲ ਤੋਂ ਟ੍ਰੇਨਿੰਗ ਦੇ ਰਹੇ ਹੋ, ਕਿਵੇਂ ਦਾ ਮਾਹੌਲ ਆ ਔਰ 2 ਸਾਲ ਕੰਪਲੀਟ ਹੋ ਚੁੱਕੇ ਆ?
ਹਾਂਜੀ। ਹਾਂਜੀ, 2 ਸਾਲ ਕੰਪਲੀਟ ਹੋ ਚੁੱਕੇ ਆ। ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਨੀ ਆ, 2 ਸਾਲ ਪੂਰੇ ਬਹੁਤ ਵਧੀਆ ਤਰ੍ਹਾਂ ਲੰਘੇ ਆ ਸਾਡੇ, ਠੀਕ ਹੈ, ਐਜ਼ ਅ ਫੈਮਿਲੀ ਵਾਂਗੂ ਲੰਘੇ ਆ, ਠੀਕ ਹੈ। 2 ਸਾਲ ਹੋ ਗਏ ਮੈਂ ਇੱਥੇ ਟ੍ਰੇਨਿੰਗ ਦੇ ਰਹੀ ਹਾਂ। ਬਹੁਤ ਵਧੀਆ ਵਿਊਜ਼ ਨੇ ਸਾਰਿਆਂ ਦੇ, ਇਸ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਆਈ ਲੇਡੀਜ਼ ਤੋਂ। ਬਹੁਤ ਵਧੀਆ ਲੇਡੀਜ਼ ਵੀ ਕੋਆਪਰੇਟ ਕਰ ਰਹੀਆਂ ਸਾਡੇ ਨਾਲ, ਅਸੀਂ ਵੀ ਕੋਆਪਰੇਟ ਕਰ ਰਹੇ ਹਾਂ ਉਹਨਾਂ ਨਾਲ। ਜੇ ਉਹਨਾਂ ਦੀ ਕੋਈ ਕੰਪਲੇਨ ਹੁੰਦੀ ਆ, ਧਿਆਨ ਨਾਲ ਸੁਣਦੇ ਆ, ਠੀਕ ਹੈ, ਇਦਾਂ ਵਧੀਆ ਚੱਲ ਰਿਹਾ।
ਉਹਨਾਂ ਨੂੰ ਜ਼ਿਆਦਾਤਰ ਲੇਡੀਜ਼ ਨੂੰ ਲੱਗਦਾ ਕਿ ਸਿੰਗਲ ਲੜਕੀ ਇੱਥੇ ਲੱਗੇ ਹੋਈਆਂ ਨੇ। ਮੈਂ ਚਾਹੁੰਦਾ ਕਿ ਉਹਨਾਂ ਨੂੰ ਜ਼ਰੂਰ ਦੱਸੋ ਵੀ ਜੇ ਫੀਮੇਲ ਆ ਜਿਹੜੀਆਂ, ਉਹ ਮੈਰਿਡ ਵੀ ਇੱਥੇ ਲੱਗੀਆਂ ਹੋਈਆਂ।
ਹਾਂਜੀ, ਮੈਰਿਡ ਵੀ ਲੱਗੀਆਂ ਹੋਈਆਂ, ਆ ਰਹੀਆਂ ਸਾਡੇ ਨਾਲ। ਜ਼ਿਆਦਾਤਰ ਤਾਂ ਵੈਸੇ ਦੇਖਿਆ ਜਾਵੇ ਮੈਂ ਮੈਰਿਡ ਹੀ ਆ ਰਹੀਆਂ, ਕਿਉਂਕਿ ਉਹਨਾਂ ਆਪਦੀ ਹੈਲਥ ਨੂੰ ਲੈ ਕੇ ਬਹੁਤ ਕੌਨਸ਼ੀਅਸ ਆ, ਤਾਂ ਕਰਕੇ ਉਹ ਜੁਆਇਨ ਕਰ ਰਹੀਆਂ। ਇੱਕ ਵਾਰ ਮੈਂ ਇਹ ਜ਼ਰੂਰ ਕਹੂੰਗੀ ਕਿ ਜਿਹੜੀਆਂ ਮੈਰਿਡ ਲੇਡੀਜ਼ ਆ, ਉਹ ਆਪਦੀ ਹੈਲਥ ਨੂੰ ਲੈ ਕੇ ਜ਼ਰੂਰ ਏਕਮ ਜਿਮ ਵਿੱਚ ਇੱਕ ਵਾਰ ਵਿਜ਼ਿਟ ਜ਼ਰੂਰ ਕਰਨ।
ਤੁਸੀਂ ਪੁਰਾਣੇ ਇੱਥੋਂ ਦੇ ਮੈਂਬਰ ਹੋ ਤੇ ਲੰਮੇ ਸਮੇਂ ਤੋਂ ਬਾਈ ਗੋਪੀ, ਬਾਈ ਭੋਲੇ ਨਾਲ ਕੰਮ ਕਰਦੇ ਹੋ। ਏਕਮ ਜਿੰਮ ਵਿੱਚ ਐਜ਼ ਅ ਟ੍ਰੇਨਰ ਵੀ ਤੁਹਾਨੂੰ ਦੇਖਦੇ ਆ, ਕਿਵੇਂ ਦਾ ਐਕਸਪੀਰੀਅੰਸ ਹੈ? 2 ਸਾਲ ਹੋ ਗਏ।
ਪਹਿਲਾਂ ਤਾਂ ਮੈਂ ਏਕਮ ਜਿਮ ਫੈਮਿਲੀ ਨੂੰ 2 ਸਾਲ ਕੰਪਲੀਟ ਹੋਣ ਤੇ ਬਹੁਤ ਬਹੁਤ ਵਧਾਈ ਦਿੰਦਾ ਹੈਗਾ। ਤੇ ਮੈਂ ਸ਼ੁਰੂ ਤੋਂ ਇਹਨਾਂ ਦੇ ਨਾਲ ਜੁੜਿਆ ਹੋਇਆ, ਜਦੋਂ ਤੋਂ ਆਪਣੀ ਜਿਮ ਸ਼ੁਰੂ ਹੋਈ ਆ, 2 ਸਾਲ ਹੋ ਗਏ ਵੀ ਸ਼ੁਰੂ ਤੋਂ ਹੀ ਮੈਂ ਇਹਨਾਂ ਦੇ ਨਾਲ ਜੁੜਿਆ ਹੋਇਆ।
ਕਿੰਨੇ ਸਮੇਂ
ਤੇ ਤਾਂ ਬਹੁਤ ਵਧੀਆ ਲੱਗਿਆ ਮੈਨੂੰ ਇਹਨਾਂ ਦਾ ਸੁਭਾਅ, ਬਾਈ ਭੋਲਾ ਤੇ ਬਾਈ ਗੋਪੀ ਦਾ। ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਤੇ ਨਾਲ ਵੀ ਉਸ ਤਰ੍ਹਾਂ ਖੜਾਇਆ ਮੈਨੂੰ ਨਾਲ, ਠੀਕ ਹੈ ਜੀ। ਬਹੁਤ ਸਾਥ ਨਾਲ ਮੈਨੂੰ ਟ੍ਰੇਨਰ ਦੇ ਵਿੱਚ ਨੌਲੇਜ ਦਿੱਤੀ, ਜੋ ਵੀ ਹੈ ਮੈਨੂੰ ਕਰਵਾਇਆ ਇਹਨਾਂ ਨੇ, ਤੇ ਬਹੁਤ ਵਧੀਆ ਮਾਹੌਲ ਦੇ ਨਾਲ।
ਸੁਭਾਅ ਦੀ ਗੱਲ ਕਰੀਏ, ਸੱਚ ਸੱਚ ਦੱਸਿਓ ਵੀ ਜਿਵੇਂ ਮੰਨ ਲਓ ਹਾਸਾ ਮਜ਼ਾਕ ਜਿੰਮ ਦੇ ਵਿੱਚ ਹੁੰਦਾ, ਤੁਸੀਂ ਇੱਥੋਂ ਤੱਕ ਆਉਂਦੇ ਆ, ਇਹ ਹਾਸੇ ਮਜ਼ਾਕ ਨਾਲ ਆਏ ਆ ਕਿ ਕਿਤੇ ਮਾਰ ਪਟਾਈ ਹੁੰਦੀ ਥੋੜੀ ਬਹੁਤ?
ਸਾਰਾ ਕੁਝ ਹੀ ਹੁੰਦਾ ਵੀਰੇ, ਹਾਸਾ ਮਜ਼ਾਕ ਵੀ ਬਹੁਤ ਕਰਦੇ ਤੇ ਕੁੱਟ ਵੀ ਬਹੁਤ ਵਾਰ ਪਈ ਆ, ਇਦਾਂ ਦੀ ਗੱਲ ਨਹੀਂ ਗੀ।
ਹਾਂਜੀ, ਐਜ਼ ਅ ਟ੍ਰੇਨਰ ਆਉਂਦੇ ਆ।
ਹਾਂਜੀ, ਕੁੱਟ ਵੀ ਬਹੁਤ ਪਈ ਆ ਤੇ ਹਾਸਾ ਮਜ਼ਾਕ ਵੀ ਬਹੁਤ ਕਰਦੇ ਆ। ਬਹੁਤ ਵਧੀਆ ਸੁਭਾਅ ਇਹਨਾਂ ਦਾ, ਠੀਕ ਹੈ ਜੀ। ਤੇ ਸਿੱਖਣ ਨੂੰ ਵੀ ਬਹੁਤ ਕੁਝ ਮਿਲਿਆ ਸੀ ਸਾਨੂੰ ਨਵਾਂ। ਜਿਵੇਂ ਆਮ ਪਹਿਲਾਂ ਵੀ ਜਿੰਮ ਲਾਉਂਦੇ ਸੀਗੇ, ਬਸ ਲਾ ਕੇ ਚਲੇ ਜਾਂਦੇ ਸੀ, ਇੱਥੇ ਹੋਰ ਵੀ ਸਾਨੂੰ ਵੱਧ ਤੋਂ ਵੱਧ ਸਿੱਖਣ ਨੂੰ ਮਿਲਿਆ ਹੈਗਾ। ਜਿਹੜਾ ਅੱਗੇ ਪਹਿਲਾਂ ਨੌਲੇਜ ਨਹੀਂ ਸੀਗੀ, ਉਹ ਚੀਜ਼ ਨੌਲੇਜ ਮਿਲੀ ਸਾਨੂੰ।
ਹਾਂਜੀ ਵੀਰੇ, ਅੱਜ 2 ਸਾਲ ਕੰਪਲੀਟ ਹੋ ਗਿਆ ਏਕਮ ਜਿਮ ਨੂੰ ਔਰ ਸਾਰਿਆਂ ਨੂੰ ਸਾਡੇ ਵੱਲੋਂ ਵੀ ਭਰਵਾਂ ਹੁੰਗਾਰਾ ਵੀ। ਸਭ ਬਹੁਤ ਲੋਕੀ ਜਾਣੀ ਕਿ ਜਿਮ 'ਚ ਮੁੰਡੇ, ਨਵੇਂ ਮੁੰਡੇ ਬਹੁਤ ਆਉਂਦੇ ਹੈਗੇ ਔਰ ਬਾਈ ਭੋਲਾ ਐਂਡ ਬਾਈ ਗੋਪੀ ਤੇ ਜਾਣੀ ਕਿ ਵਧੀਆ ਉਹਨਾਂ ਨੂੰ ਸਹਿਯੋਗ ਦਿੰਦੇ ਹੈਗੇ ਤੇ ਵਧੀਆ ਪਿਆਰ ਨਾਲ ਜਾਣੀ ਕਿ ਰੱਖਦੇ ਹੈਗੇ। ਬਾਕੀ ਹੋਰ ਜਿੰਮਾਂ ਦੇ ਵਿੱਚ ਬਈ ਇੰਨਾ ਨਹੀਂ ਗੇ, ਪਰ ਅਸੀਂ ਇੱਥੇ ਫੈਮਿਲੀ ਵਾਂਗੂ ਰਹਿੰਦੇ ਆ ਤੇ ਸਾਰੇ ਵਧੀਆ ਆਪਦਾ ਵਰਕਆਊਟ ਕਰਦੇ ਆ। ਤੇ ਬਾਕੀ ਸਾਰਿਆਂ ਨੂੰ ਇਹੀ ਸੁਝਾਅ ਬਈ, ਗਰਮੀ ਦੇ ਵਿੱਚ ਨਸ਼ਿਆਂ ਨੂੰ ਛੱਡੋ ਤੇ ਜਿਮ ਲਈ ਵੱਧ ਤੋਂ ਵੱਧ ਆਓ।
2 ਸਾਲ ਪੂਰੇ ਹੋਣ ਤੇ ਸਾਰੀ ਜਿਮ ਫੈਮਿਲੀ ਨੂੰ ਬਹੁਤ ਬਹੁਤ ਵਧਾਈਆਂ। ਬਾਈ ਗੋਪੀ, ਬਾਈ ਭੋਲਾ ਵਧੀਆ ਸਾਥ ਦਿੰਦੇ ਆ ਸਾਰਿਆਂ ਦਾ। ਜਿਹੜੇ ਨਵੇਂ ਪਲੇਅਰ ਆ ਜਾਂ ਪੁਰਾਣੇ ਪਲੇਅਰ ਆ, ਇਹਨਾਂ ਨੇ ਪਿਛਲੇ ਟਾਈਮ ਸਾਰਿਆਂ ਦਾ ਸਨਮਾਨ ਕੀਤਾ ਜਿਹੜੇ ਵਧੀਆ ਖੇਡਦੇ ਹੈਗੇ ਵਾਲੀਬਾਲ, ਫੁੱਟਬਾਲ, ਕਬੱਡੀ 'ਚ, ਤੇ ਵਧੀਆ ਸਾਥ ਆ।
ਬਾਕੀ ਜਿੰਮਾਂ ਨਾਲੋਂ ਕੀ ਡਿਫਰੈਂਸ ਹੈ?
ਨਹੀਂ, ਬਹੁਤ ਡਿਫਰੈਂਸ ਆ। ਬਾਕੀ ਫਰੈਂਡਲੀ ਆ, ਫਰੈਂਡਲੀ ਵੀ ਰਹਿੰਦੇ ਹੈਗੇ, ਰੂਡ ਵੀ ਚੱਲਦੇ ਹੈਗੇ ਜਿਹੜਾ ਨਹੀਂ ਆਖੇ ਲੱਗਦਾਗਾ। ਵਧੀਆ ਜਿਮ ਲਵਾਉਂਦੇ ਆ ਬਾਈ, ਵਧੀਆ ਸਪੋਰਟ ਕਰਦੇ ਸਾਰਿਆਂ ਦੀ। ਜਿਹੜਾ ਕੋਈ ਘਰੋਂ ਉਵੇਂ ਆ, ਗਰੀਬ ਘਰੋਂ ਆ, ਮਤਲਬ ਉਹਨਾਂ ਦੇ ਫੀਸ 'ਚ ਵੀ ਵਧੀਆ ਹੈਲਪ ਕਰਦੇ ਆ, ਉਦਾਂ ਵਧੀਆ ਸਾਥ ਦਿੰਦੇ ਆ।
ਐਕਸਪੀਰੀਅੰਸ ਹੁੰਦਾ?
ਪਹਿਲਾਂ ਤਾਂ ਬਾਈ ਉਹਨਾਂ ਨੂੰ 2 ਸਾਲ ਜਿਮ ਦੇ ਕੰਪਲੀਟ ਹੋਣ ਤੇ ਬਹੁਤ ਬਹੁਤ ਵਧਾਈਆਂ। ਤੇ ਜਿਹੜਾ ਜਿਮ ਦਾ ਸਾਡਾ ਐਕਸਪੀਰੀਅੰਸ ਆ ਤੇ ਉਹ ਸਾਡਾ ਬਹੁਤ ਵਧੀਆ ਰਿਹਾ ਤੇ ਮੋਟੀਵੇਸ਼ਨ ਵੀ ਬਹੁਤ ਮਿਲਦੀ ਰਹੀ ਆ। ਤੇ ਬਾਈ ਗੋਪੀ ਤੇ ਬਾਈ ਭੋਲਾ, ਜੋ ਕਿ ਜਿਮ ਦੇ ਓਨਰ ਤੇ ਬਾਈ ਭੋਲਾ ਟ੍ਰੇਨਰ ਆ, ਤੇ ਉਹਨਾਂ ਦੀ ਜਿਹੜੀ ਟ੍ਰੇਨਿੰਗ ਆ ਤੇ ਬਹੁਤ ਹੀ ਜ਼ਿਆਦਾ ਵਧੀਆ ਟ੍ਰੇਨਿੰਗ ਆ।
ਹਾਂਜੀ ਵੀਰੇ, JVS ਬਹੁਤ ਵਧੀਆ ਆਪਣਾ ਸਫ਼ਰ ਰਿਹਾ। ਜਿਵੇਂ ਅੱਜ ਸਾਰਿਆਂ ਨੂੰ ਪਹਿਲਾਂ ਵੀਡੀਓ ਵਿੱਚ ਦੱਸ ਹੀ ਦਿੱਤਾ ਕਿ ਵੀ 2 ਸਾਲ ਆਪਣੇ ਪੂਰੇ ਹੋ ਚੁੱਕੇ ਆ ਤੇ ਬਹੁਤ ਵਧੀਆ ਸਫ਼ਰ ਰਿਹਾ ਆਪਾਂ ਨੂੰ। ਇੱਥੇ ਆਉਣੇ ਆ, ਡੇਲੀ ਲਗਾਤਾਰ ਆ ਰਹੇ ਆ ਵੀਰੇ, ਘਰ ਵਰਗਾ ਯਾਨੀ ਕਿ ਫੀਲ ਹੁੰਦਾ ਗਾ। ਤੇ ਬਾਈ ਆਪਣੇ ਕੋਚ ਮਨਜਿੰਦਰ ਸਿੰਘ ਭੋਲਾ, ਇਹਨਾਂ ਦੀ ਬਹੁਤ ਮਿਹਨਤ ਆ ਵੀਰੇ, ਤੇ ਬਾਈ ਆਪਣਾ ਗੋਪੀ, ਤੇ ਵਧੀਆ ਮਿਹਨਤ ਨਾਲ ਉਹਨਾਂ ਨੇ ਆਪਣਾ ਨਾਮ ਬਣਾਇਆ ਇੱਥੇ ਨਿਹਾਲ ਸਿੰਘ ਵਾਲੇ 'ਚ, ਤੇ ਬਹੁਤ ਵਧੀਆ ਮਿਹਨਤ ਲਵਾਉਂਦੇ ਆ।
ਐਕਸਰਸਾਈਜ਼ ਜਾਂ ਡਾਈਟ ਨੂੰ ਲੈ ਕੇ ਕਿਸ ਤਰ੍ਹਾਂ ਦਾ ਪਲਾਨ ਦਿੱਤਾ ਜਾਂਦਾ ਹੈਗਾ, ਕੀ ਉਹ ਅਸਰ ਕਰਦਾ ਹੁਣ ਤੱਕ ਤੁਹਾਡੇ?
ਜੀ ਵੀਰੇ, ਬਿਲਕੁਲ ਵਰਕ ਕਰਦਾਗਾ। ਤੇ ਐਕਸਰਸਾਈਜ਼ ਦੇ ਵਿੱਚ ਵੀਰੇ, ਜਿਵੇਂ ਆਪਣੇ ਜਿਹੜਾ ਵੀ ਜਿਹਦਾ ਕੋਈ ਗੋਲ ਹੁੰਦਾਗਾ, ਜਿਹਨੇ ਕਿਸੇ ਨੇ ਫੈਟ ਲਾਸ ਕਰਨੀ ਹੈਗੀ ਤੇ ਜਾਂ ਮੰਨ ਲਓ ਕਿਸੇ ਨੇ ਆਪਣੀ ਮਸਲ ਬਿਲਡਿੰਗ ਕਰਨੀ ਹੈਗੀ, ਉਹਦੇ ਹਿਸਾਬ ਨਾਲ ਆਪਣੇ ਬਾਈ ਇੱਥੇ ਭੋਲਾ ਜੀ ਆਪਣੇ ਦਿੰਦੇ ਉਹਨਾਂ ਨੂੰ ਡਾਈਟ ਪਲਾਨ, ਤੇ ਵਧੀਆ ਵਰਕ ਕਰਦਾ ਹੈਗਾ।
ਬਾਈ, ਸਭ ਤੋਂ ਪਹਿਲਾਂ ਤਾਂ ਬਾਈ ਉਹਨਾਂ ਨੂੰ ਸਭ ਤੋਂ ਪਹਿਲਾਂ ਵਧਾਈਆਂ, 2 ਸਾਲ ਪੂਰੇ ਹੋ ਚੁੱਕੇ ਆ ਤੇ ਇਹਨਾਂ ਦਾ ਐਕਸਪੀਰੀਅੰਸ ਬਹੁਤ ਜ਼ਿਆਦਾ ਵਧੀਆ, ਬਹੁਤ ਬੈਸਟ ਹੈ। ਅੱਗੇ ਨਾਲੋਂ ਮੈਨੂੰ ਬਹੁਤ ਜ਼ਿਆਦਾ, ਮਤਲਬ ਬਹੁਤ ਟਾਈਮ ਹੋ ਗਿਆ ਮੈਨੂੰ ਜਿਮ ਲਾਉਂਦੇ ਨੂੰ, ਪਰ ਇੱਥੇ ਆ ਕੇ ਮੈਨੂੰ ਬਹੁਤ ਜ਼ਿਆਦਾ ਆਦੇ ਕੌਨਫੀਡੈਂਸ, ਮਤਲਬ ਮਸਲ ਸਟਰੈਂਥ, ਸਭ ਕੁਝ ਵਧੀਆ ਲੱਗਿਆ। ਪਰ ਇਹ ਬਾਈ ਜੀ ਹੁਣ ਭੋਲੇ ਬਾਈ ਨੂੰ, ਗੋਪੀ ਨੂੰ ਨੌਲੇਜ ਬਹੁਤ ਜ਼ਿਆਦਾ ਹੈ, ਠੀਕ ਹੈ, ਹਰੇਕ ਚੀਜ਼ ਦੀ ਵੀ ਕੋਈ ਪ੍ਰੋਬਲਮ ਆ ਜਾਂ ਕਿਸੇ ਚੀਜ਼ ਦੀ ਨਿੱਕੀ ਮੋਟੀ, ਉਹ ਸਾਰੇ ਇੱਥੇ ਹੀ ਹੱਲ ਹੋ ਜਾਂਦੀ ਹੈ। ਬਾਕੀ ਸਭ ਤੋਂ ਵੱਡੀ ਗੱਲ, ਇਹ ਦੁੱਖ ਸੁੱਖ ਚ ਹਰੇਕ ਦੇ ਖੜਦੇ ਆ। ਹਾਂ, ਪਰਿਵਾਰਕ ਮਾਹੌਲ ਹੈ ਇੱਥੇ।
ਪਹਿਲਾਂ ਤਾਂ ਸਭ ਤੋਂ ਪਹਿਲਾਂ 2 ਸਾਲ ਪੂਰੇ ਹੋਣ ਤੇ ਭੋਲੇ ਬਾਈ ਤੇ ਗੋਪੀ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ। ਇੱਥੇ ਜਿਮ 'ਚ ਬਹੁਤ ਵਧੀਆ ਮਾਹੌਲ ਹੁੰਦਾ ਜੀ, ਸਾਰੇ ਹੱਸਦੇ ਖੇਡਦੇ ਆ, ਵਧੀਆ ਜਿਮ ਲਵਾਉਂਦੇ ਆ ਜੀ। ਇਹਨਾਂ ਦਾ ਬਹੁਤ ਵਧੀਆ ਐਕਸਪੀਰੀਅੰਸ ਆ ਜੀ, ਸਾਰੀਆਂ ਮਿਹਨਤਾਂ ਵਧੀਆ ਲਵਾਉਂਦੇ ਆ ਜੀ।
ਬਾਕੀ ਜਿਮ ਨਾਲੋਂ ਕੀ ਡਿਫਰੈਂਸ ਲੱਗਦਾ ਹੈ?
ਬਹੁਤ ਜ਼ਿਆਦਾ ਡਿਫਰੈਂਸ ਆ ਜੀ। ਇਹ ਕੋਲੇ ਕੱਢ ਕੇ ਜਿਮ ਲਵਾਉਂਦੇ ਆ ਜੀ, ਵਧੀਆ ਐਕਸਪੀਰੀਅੰਸ ਦਿੰਦੇ ਆ ਕਿ ਸਾਰਾ ਕੁਝ ਵਧੀਆ ਇਹਨਾਂ ਦਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਬਿੱਟੂ ਨਾ ਹੈ, ਉਮਰ ਵੀ ਛੋਟੀ ਆ ਤੇ ਤੁਹਾਡੇ ਮਸਲ ਦੱਸਦੇ ਨੇ। ਕੀ ਕੁਝ ਸਿੱਖਿਆ ਇੱਥੋਂ, ਇੱਕ ਵਾਰ ਜ਼ਰੂਰ ਸਾਂਝਾ ਕਰੋ।
ਪਹਿਲਾਂ ਤਾਂ ਜੀ 2 ਸਾਲ ਹੋ ਗਏ ਜਿਮ ਕੰਪਲੀਟ ਹੋਈ ਨੂੰ ਆਪਣੇ ਨੂੰ। ਬਾਈ ਭੋਲੇ ਨੂੰ ਤੇ ਬਾਈ ਗੋਪੀ ਨੂੰ ਬਹੁਤ ਬਹੁਤ ਵਧਾਈਆਂ। ਤੇ ਬਾਕੀ ਬਾਈ 2 ਸਾਲਾਂ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਿਆ, ਬਾਡੀ ਦੇ ਵਿੱਚ ਵੱਖਰੇ ਵੱਖਰੇ ਚੇਂਜ ਆਏ। ਬਹੁਤ ਛੋਟੇ ਬੇਸ ਤੋਂ ਸ਼ੁਰੂ ਕੀਤਾ ਸੀਗਾ ਤੇ ਅੱਜ ਆਪਣੇ ਆਪ ਦੀ ਬਾਡੀ ਨੂੰ ਦੇਖ ਕੇ ਥੋੜਾ ਮਾਣ ਮਹਿਸੂਸ ਹੁੰਦਾ ਵੀ 2 ਸਾਲਾਂ ਦੇ ਵਿੱਚ ਕੋਈ ਨਾ ਕੋਈ ਚੇਂਜ ਜ਼ਰੂਰ ਆਇਆ ਸਾਡੀ ਬਾਡੀ 'ਚ ਜਾਂ ਲਾਈਫ ਦੇ ਵਿੱਚ। ਡਿਸਪਲਿਨ ਦਾ ਬਹੁਤ ਹੀ ਜ਼ਿਆਦਾ ਚੇਂਜ ਹੋਇਆ ਮੇਰੀ ਲਾਈਫ ਦੇ ਵਿੱਚ। ਜਿੱਦਾਂ ਵੀ ਬਾਈ ਭੋਲਾ ਜਾਂ ਗੋਪੀ ਬਾਈ ਸਾਨੂੰ ਗਾਈਡੈਂਸ ਦਿੰਦੇ ਆ, ਉਹ ਫੋਲੋ ਕਰਨ ਦੇ ਨਾਲ ਬਾਡੀ ਦੇ ਵਿੱਚ ਜਾਂ ਕਹਿੰਦਾ ਵਾ ਫਿਜ਼ੀਕਲ ਐਕਟੀਵਿਟੀਆਂ ਵਿੱਚ ਸਾਡੇ ਬਹੁਤ ਸਾਰਾ ਚੇਂਜ ਆਇਆ ਗਾ। ਸੋ ਬਹੁਤ ਵਧੀਆ ਸਫ਼ਰ ਆ 2 ਸਾਲਾਂ ਦਾ।
ਜੀ, ਕਿੰਨਾ ਟਾਈਮ ਹੋ ਗਿਆ ਇੱਥੇ ਜਿਮ?
ਮੈਨੂੰ 1 ਇਅਰ ਕੰਪਲੀਟ ਹੋਣਾ ਮਈ ਦੇ ਵਿੱਚ ਤੇ ਜਿਮ ਨੂੰ ਹੋ ਗਿਆ 2 ਇਅਰ ਕੰਪਲੀਟ ਹੋ ਗਿਆ। First of all, congratulations Bhola sir and Gopi sir ਤੇ ਐਂਡ ਸਾਰੇ ਜਿਮ ਮੈਂਬਰਸ। ਹਾਂਜੀ, ਮੇਰੀ ਬਾਡੀ ਦੇ ਵਿੱਚ ਬਹੁਤ ਜ਼ਿਆਦਾ ਚੇਂਜਸ ਆਏ ਆ। ਮੈਂ ਐਕਟਿਵ ਵੀ ਅੱਗੇ ਨਾਲੋਂ ਜ਼ਿਆਦਾ ਰਹਿਣ ਲੱਗੀ। ਮੈਂ weight ਵੀ ਕਾਫੀ ਲੂਜ਼ ਕੀਤਾ ਹੈ ਆਪਣਾ।
ਕਿੰਨਾ ਵੀ ਪਹਿਲਾਂ ਤਾਂ JVS times ਵੱਲੋਂ 2 ਸਾਲ ਕੰਪਲੀਟ ਹੋਣ ਤੇ ਏਕਮ ਜਿਮ ਦੇ ਬਹੁਤ ਬਹੁਤ ਮੁਬਾਰਕਾਂ।
ਪਹਿਲਾਂ ਤਾਂ ਏਕਮ ਪਰਿਵਾਰ ਵੱਲੋਂ JVS time ਦਾ ਧੰਨਵਾਦ, ਜਿਹੜਾ ਸਮੇਂ ਸਿਰ ਸਾਡੇ ਨਾਲ ਖੜਦੇ ਆ, ਸਾਡੀ ਕਵਰੇਜ ਕਰਦੇ ਆ ਐਜ਼ ਏ ਫਰੈਂਡਲੀ। ਮਿਹਰਬਾਨੀ, ਧੰਨਵਾਦ।
ਬਈ 2 ਸਾਲ ਹੋ ਗਏ ਆ, ਕਿਵੇਂ ਦਾ ਸਫ਼ਰ ਰਿਹਾ, ਦੋਸਤਾਂ ਮਿੱਤਰਾਂ ਦਾ ਕਿਵੇਂ ਦਾ ਸਹਿਯੋਗ ਰਿਹਾ, ਤੇ ਅੱਜ ਸਾਨੂੰ ਪਤਾ ਲੱਗਿਆ ਕਿ ਕੁਝ ਸਨਮਾਨ ਵੀ ਕਰਨ ਵਾਲੇ ਹੋ।
ਹਾਂਜੀ, 2 ਸਾਲਾਂ ਦੇ ਵਿੱਚ ਜਿਹੜੇ ਵੀ ਆਪਣੇ ਕੋਲ ਮੁੰਡੇ ਆਉਂਦੇ ਆ ਹਨਾ, ਐਜ਼ ਏ ਫੈਮਿਲੀ ਵਰਤਦੇ ਆ ਸਾਡੇ ਨਾਲ। ਕੋਈ ਸਾਨੂੰ ਕੋਈ ਉੱਚੀ ਨਹੀਂ ਬੋਲਦਾ, ਸਾਡੇ ਸਾਰੇ ਆਗਿਆਕਾਰ ਆ, ਵਧੀਆ ਫੈਮਲੀਆਂ ਨੂੰ ਬਿਲੋਂਗ ਕਰਦੇ ਆ। ਵਧੀਆ ਦਾ ਮਤਲਬ ਚੰਗਾ, ਵਧੀਆ ਯਾਨੀ ਕਿ ਵਧੀਆ ਸੋਚਦੇ ਆ। ਵਧੀਆ ਪਰਿਵਾਰ ਨੇ ਉਹਨਾਂ ਨੂੰ ਵਧੀਆ ਸਿੱਖਿਆ ਦਿੱਤੀ ਆ ਵੀ ਬਾਹਰ ਜਾ ਕੇ ਤੁਸੀਂ ਕਿਹੜੇ ਲਹਿਜੇ ਤਰੀਕੇ ਨਾਲ ਵਰਤਣਾ ਗਾ, ਵਧੀਆ ਤਰੀਕੇ ਨਾਲ ਵਰਤਦੇ ਆ। ਪਤਾ ਕੀ ਗੱਲ ਹੈ ਵੀਰ ਜੀ, ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜੋ ਵੀ ਸਤਿਕਾਰਯੋਗ ਸੁਣਦੇ ਆ ਇਹਨਾਂ ਨੂੰ, ਜਦੋਂ YouTube ਜਾਂ Instagram ਤੇ ਵੀਡੀਓ ਪਾਉਂਦੇ ਆ ਨਾ ਕੋਈ ਵੀ ਆ, ਚਲੋ ਟ੍ਰੇਨਰ ਆ, ਸਤਿਕਾਰਯੋਗ ਆ, ਸਾਰਿਆਂ ਨੇ ਕੋਈ ਬਾਡੀ ਆਪਦੀ ਮੈਨੇਜ ਕੀਤੀ ਆ, ਉਹਦੇ ਪਿੱਛੇ ਵਧੀਆ ਬਾਡੀ ਬਣਾਉਣ ਦੇ ਪਿੱਛੇ ਕਿੰਨੀ ਮਿਹਨਤ ਆ ਉਹ ਆਪਾਂ ਨੂੰ ਨਹੀਂ ਪਤਾ ਹੈਗਾ, ਠੀਕ ਹੈ ਨਾ। ਆਪਾਂ ਕੀ ਦੇਖਦੇ ਆ? ਆਪਾਂ ਦੇਖਦੇ ਆ ਵੀ ਇੱਕ ਦਿਨ ਦਾ, ਵੀ ਇੱਕ ਦਿਨ ਚ ਇਹਦੇ ਨਾਲ ਜੀ ਪੇਟ ਘਟ ਜਾਂਦਾ, 5 ਦਿਨਾਂ ਚ ਪੇਟ ਘਟ ਜਾਊਗਾ ਜੀ, ਫਿੱਟ ਹੋ ਜਾਓਗੇ ਤੁਸੀਂ, ਮਸਲ ਨਿਕਲਣਗੇ। ਇਦਾਂ ਨਹੀਂ ਹੁੰਦਾ, ਠੀਕ ਹੈ ਨਾ। ਸ਼ਾਰਟਕਟ ਕੁਝ ਵੀ ਨਹੀਂਗਾ। ਸ਼ਾਰਟਕਟ ਤੁਸੀਂ ਕਰ ਲਾਓਗੇ ਤਾਂ ਨੁਕਸਾਨ ਉਦੋਂ ਜ਼ਿਆਦਾ ਹੋਊਗਾ, ਠੀਕ ਹੈ ਨਾ। ਇਸ ਤੋਂ ਇੰਸਟਾਗ੍ਰਾਮ ਵਾਲੀਆਂ ਵੀਡੀਓ ਤੋਂ, ਸ਼ਾਰਟ ਵੀਡੀਓ ਤੋਂ ਬਚੋ, ਆਪਾਂ ਤਾਂ ਇਹ ਕਹਿੰਦੇ ਆ, ਠੀਕ ਹੈ ਨਾ। ਆਪਣੇ ਵੱਲ ਨੂੰ ਧਿਆਨ ਦਿਓ, ਆਪਣੇ ਡਾਈਟ ਵੱਲ ਧਿਆਨ ਰੱਖੋ, ਦੂਸਰਾ ਵਰਕਆਊਟ, ਕੋਈ ਨਾ ਕੋਈ ਵਰਕਆਊਟ ਜ਼ਰੂਰ ਲਾਓ। ਅੱਜ ਤਕਰੀਬਨ ਜਿੰਨੇ ਜਿੰਨੇ ਆਪਾਂ ਫਿਟਨੈਸ ਟੈਸਟ ਰੱਖਿਆ ਤਕਰੀਬਨ ਹੀ, ਠੀਕ ਹੈ, ਉਹਨਾਂ ਨੂੰ ਜੋ ਵੀ ਪਾਰਟੀਸਪੇਟ ਕਰਨਗੇ, ਠੀਕ ਹੈ ਨਾ, ਉਹਨੂੰ ਸਾਰਿਆਂ ਨੂੰ ਮੈਡਲਾਂ ਨਾਲ ਸਨਮਾਨਿਤ ਕੀਤਾ ਜਾਊਗਾ।
ਜੇਕਰ ਮੇਲ ਫੀਮੇਲ ਦੋਨੇ ਲੱਗੇ ਹੋਏ ਨੇ ਜੀ, ਕਿਵੇਂ ਦਾ ਸਹਿਯੋਗ ਆ ਤੁਹਾਡੇ ਨਾਲ ਉਹਨਾਂ ਸਾਰਿਆਂ ਦਾ?
ਦੋਨਾਂ ਦਾ ਹੀ ਬਹੁਤ ਵਧੀਆ ਸਹਿਯੋਗ ਆ ਜੀ। ਜੋ ਵੀ ਕਲਾਇੰਟ ਪਹਿਲਾਂ ਤੋਂ ਮੁੰਡੇ ਆ ਰਹੇ ਆ ਜਾਂ ਲੇਡੀਜ਼ ਆ ਰਹੇ ਆ, ਉਹ ਕੋਈ ਵੀ ਹਟ ਕੇ ਨਹੀਂ ਇੱਥੋਂ ਸਾਡੇ ਨਾਲ ਨਾਰਾਜ਼ ਹੋ ਕੇ ਕੋਈ ਵੀ ਨਹੀਂ ਗਿਆ, ਠੀਕ ਹੈ ਨਾ। ਸਾਰੇ ਬਰਕਰਾਰ 2 ਸਾਲ ਤੋਂ ਉਦਾਂ ਹੀ ਚੱਲ ਰਹੇ ਆ। ਹਾਂ, ਕੋਈ ਫੋਰਨ ਚਲਾ ਗਿਆ, ਕੋਈ ਆਪਦੇ ਰੁਝੇਵੇਂ ਚ ਰੁੱਝ ਗਿਆ, ਉਹ ਵੱਖਰੀ ਗੱਲ ਆ, ਠੀਕ ਹੈ ਨਾ। ਕੋਈ ਇਹ ਨਾਰਾਜ਼ ਹੋ ਕੇ ਇੱਥੋਂ ਹਟ ਕੇ ਨਹੀਂ ਗਿਆ ਵੀ ਸਾਨੂੰ ਰਿਜ਼ਲਟ ਨਹੀਂ ਮਿਲਿਆ ਜਾਂ ਸਾਨੂੰ ਇੱਥੇ ਕੋਈ ਡੀਲ ਨਹੀਂ ਵਧੀਆ ਕਰਦੇ, ਤਾਂ ਕੁਝ ਵੀ ਨਹੀਂਗਾ। ਮੇਰੇ ਵੱਲੋਂ ਅਖੀਰ ਤੇ ਸਾਰੇ ਹੀ ਏਕਮ ਫੈਮਿਲੀ ਨੂੰ ਵਧਾਈਆਂ, ਧੰਨਵਾਦ ਆ ਜਿਨ੍ਹਾਂ ਨੇ ਸਾਡਾ ਜਾਣੀ ਕਿ ਸਾਰਾ 2 ਸਾਲ ਕੰਪਲੀਟ ਹੋਣ ਤੱਕ ਸਾਥ ਦਿੱਤਾ। ਉਮੀਦ ਕਰਦੇ ਵੀ ਸਾਰੇ ਅੱਗੇ ਵੀ ਸਾਥ ਦੇਣਗੇ। ਜਿੱਦਾਂ ਕੀਤਾ ਛੋਟਾ ਜਿਹਾ ਕੰਪੀਟੀਸ਼ਨ, ਇੱਕ ਫਿਟਨੈਸ ਕੰਪੀਟੀਸ਼ਨ ਰੱਖਿਆ, ਸਾਡੀ ਕੋਸ਼ਿਸ਼ ਆ ਕਿ ਅੱਗੇ ਤੋਂ ਹਰ ਇੱਕ ਸਾਲ ਇਸੇ ਮਤਲਬ ਕਿ ਕੰਪਲੀਟ ਹੋਣ ਤੇ ਵਧੀਆ ਕੰਪੀਟੀਸ਼ਨ, ਵੱਡਾ ਕੰਪੀਟੀਸ਼ਨ ਕਰਵਾਉਣ ਦੀ ਕੋਸ਼ਿਸ਼ ਸਾਡੀ ਹੋਊਗੀ, ਪਰ ਸਹਿਯੋਗ ਸਾਰੇ ਹੀ ਜਿਮ ਭਰਾਵਾਂ ਦਾ ਚਾਹੀਦਾ।
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਫਿਟਨੈਸ ਤੇ ਇੱਥੇ ਵਧੀਆ, ਜਾਣੀ ਕਿ ਵੀ 2 ਸਾਲ ਬਾਈ ਨੂੰ ਮੁਬਾਰਕਾਂ ਪਹਿਲਾਂ ਤਾਂ ਗੋਪੀ ਬਾਈ ਨੂੰ। ਤੇ ਵਧੀਆ ਤਰੀਕੇ ਨਾਲ ਕੋਚ ਸਾਹਿਬ, ਭੋਲਾ ਕੋਚ ਨਾ, ਵਧੀਆ ਤਰੀਕੇ ਨਾਲ ਗਾਈਡ ਕਰਦੇ ਆ ਸਾਰਿਆਂ ਨੂੰ। ਤੇ 2 ਸਾਲ ਪੂਰੇ ਹੋ ਚੁੱਕੇ ਆ ਇਹਦੇ।
ਬਾਕੀ ਹੋਰ ਜਿਹੜੇ ਇੱਥੋਂ ਤਿਆਰ ਵੀ ਹੋ ਰਹੇ ਆ ਬਾਡੀ ਬਿਲਡਰ ਮੁੰਡੇ ਹਨਾ, ਵਧੀਆ। 2 ਸਾਲ ਪੂਰੇ ਹੋਣ ਤੇ ਮੇਰੇ ਵੱਲੋਂ ਬਾਈ ਗੋਪੀ ਨੂੰ, ਬਾਈ ਭੋਲੇ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਹੋਰ ਇਹ ਤਰੱਕੀਆਂ ਕਰਨ ਭਰਾ ਸਾਡੇ।
ਦੋ ਲਾਈਨਾਂ ਨੌਜਵਾਨੀ ਨੂੰ ਲੈ ਕੇ।
ਫਿਟਨੈਸ ਤੇ ਤਾਂ ਇਹੀ ਆ ਵੀ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ ਨਾ। ਬਾਈ ਗੁਰਦਾਸ ਮਾਨ ਦੇ ਬੋਲ ਆ ਤੇ ਸਾਰਿਆਂ ਨੂੰ ਇੱਧਰ ਆਉਣਾ ਚਾਹੀਦਾ ਨੌਜਵਾਨਾਂ ਨੂੰ ਹੁਣ। ਬਾਕੀ ਆ ਵੀ ਰਹੇ ਆ ਬਹੁਤ ਪਹਿਲਾਂ ਨਾਲੋਂ। ਪਹਿਲਾਂ ਇੱਕ ਦੌਰ ਚੱਲਿਆ ਸੀ ਨਾ, ਨਸ਼ਿਆਂ ਦਾ ਦੌਰ ਚੱਲਿਆ ਸੀ, ਉਹਦੇ ਤੋਂ ਹੁਣ ਬਹੁਤ ਨੌਜਵਾਨਾਂ ਨੂੰ ਸੇਧ ਮਿਲਦੀ ਆ। ਜਿੰਮ ਖੁੱਲੇ ਆ ਆਪਣੇ ਇਲਾਕੇ ਵਿੱਚ, ਇਹ ਵਧੀਆ ਜਿੰਮ ਆ। ਜਿੰਮ ਤਾਂ ਹੋਰ ਵੀ ਹੈਗੇ ਆ, ਪਰ ਇਹ ਬਹੁਤ ਵਧੀਆ ਤਰੀਕੇ ਨਾਲ ਗਾਈਡ ਕਰਦੇ ਆ ਹਨਾ। ਤੇ ਬਾਕੀ ਜਿਹੜਾ ਆਹ ਸਟੀਰੋਇਡ ਆ, ਉਹਦੇ ਤੋਂ ਬਚਿਆ ਜਾਵੇ, ਉਹਦੇ ਨਾ ਯੂਜ਼ ਕੀਤਾ ਜਾਵੇ ਹਨਾ। ਤੇ ਬਾਕੀ ਇਹੀ ਆ, ਹੋਰ ਬਹੁਤ ਬਹੁਤ ਧੰਨਵਾਦ ਤੁਹਾਡਾ।